ਆ ਤਾਜ਼ਾ ਤਾਜ਼ਾ ਹੁਣੇ ਐਕਸੀਡੈਂਟ ਹੋਇਆ ਆ ਵੇਖੋ।
ਸੀਗਾ ਐਕਸੀਡੈਂਟ ਹੋਇਆ, ਅਸੀਂ ਭੱਜ ਕੇ ਆਏ ਆ। ਹੁਣ ਇਹ ਨਹੀਂ ਪਤਾ ਵੀ ਰੱਬ ਜਾਣਦਾ ਗਲਤੀ ਕਿਹਦੀ ਸੀ, ਪਰ ਮੇਨ ਗਲਤੀ ਇਹ ਬਣੀ ਵੀ ਨੰਬਰ ਪਲੇਟ ਹੈ ਨਹੀਂ ਇਹਦੇ। ਜੇ ਕੋਈ ਘਟਨਾ ਵੀ ਹੋ ਗਈ, ਨੰਬਰ ਪਲੇਟ ਹੈ ਨਹੀਂਗਾ। ਐਕਸੀਡੈਂਟ ਹੋਇਆ ਤਾਂ ਮੁੰਡਾ ਨਾਲ ਦੀ ਨਾਲ ਭੱਜ ਗਿਆ।
ਇਹਦੇ ਟਰਾਲੇ ਲਾਈਨਾਂ ਵਾਰ ਆ ਰਹੇ ਨੇ। ਦੋ ਪਹਿਲਾਂ ਇਧਰੋਂ ਟੱਪ ਗਏ, ਇੱਕ ਇਹ ਆ, ਦੋ ਹੋਰ ਪਿੱਛੇ ਆ। ਹਾਦਸਾ ਹੋ ਗਿਆ, ਬੰਦਾ ਭੱਜ ਗਿਆ। ਜੇ ਬੰਦਾ ਕੱਲਾ, ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਮੌਕੇ ਤੇ ਜਾਣੀ ਕਿ ਮੌਤ ਵੀ ਹੋ ਸਕਦੀ ਆ। ਘਰਦਿਆਂ ਨੂੰ ਕੀ ਪਤਾ ਲੱਗੂ ਪਿੱਛੇ ਕੌਣ ਮਾਰ ਕੇ ਸੁੱਟ ਗਿਆ, ਕੌਣ ਨਹੀਂ ਸੁੱਟ ਗਿਆ। ਜਿਹੜਾ ਭੁੰਗਾਂ ਟਰਾਲੀਆਂ ਦੇ ਇੱਥੇ ਲਾਈਟਾਂ ਲੱਗੀਆਂ ਹੋਣੀਆਂ ਚਾਹੀਦੀਆਂ, ਲਾਈਟਾਂ ਲੱਗੀਆਂ ਹੁੰਦੀਆਂ, ਪਤਾ ਲੱਗ ਜਾਂਦਾ।
ਹਰੇਕ ਟਰਾਲੀ ਤੇ ਨਹੀਂ ਲੱਗੀਆਂ ਹੁੰਦੀਆਂ ਵੀ ਭਰੋ ਹੀ ਓਨੀ, ਓਵਰਲੋਡ ਨਾ ਭਰੋ। 25 ਲੋਕ ਇਕੱਠੇ ਹੋ ਗਏ ਇੱਥੇ, ਠੀਕ ਹੈ। ਬਾਰੀ ਤੱਕ ਨਹੀਂ ਬੰਦ ਕੀਤੀ। ਜੇ ਬਾਰੀ ਬੰਦ ਕਰੋਗੇ ਤਾਂ ਐਂਬੂਲੈਂਸ ਤੁਰੂਗੀ? ਉਹ ਐਂਬੂਲੈਂਸ ਤੋਂ ਮੁੰਡਾ ਮੋੜ ਕੇ ਲਿਆਇਆ ਇੱਥੇ। ਮੋਟਰਸਾਈਕਲ, ਠੀਕ ਹੈ, ਡਿੱਗ ਪਿਆ। ਵੇਖੀ ਜਾਂਦੇ ਆ, ਕੌਣ ਆ, ਅੱਛਾ ਅੱਛਾ, ਕੌਣ ਆ, ਐਂ ਕਰੀ ਜਾਂਦੇ ਆ।
ਅਸੀਂ ਜੈਤੋ ਤੋਂ ਕੋਟਕਪੂਰਾ ਨੂੰ ਜਾਣ ਵਾਲੀ ਸੜਕ ਦੇ ਉੱਤੇ ਖੜੇ ਆ। ਆ ਮੇਰੇ ਪਿੱਛੇ ਵੇਖੋ, ਪਰਾਲੀ ਦੀਆਂ ਗੱਠਾਂ ਦਾ ਭਰਿਆ ਇੱਕ ਜਿਹੜਾ ਟਰੈਕਟਰ ਹੈ, ਟਰਾਲਾ ਖੜਾ, ਇਹਦੇ ਵਿੱਚ ਵੱਜ ਕੇ ਆ ਤਾਜ਼ਾ ਤਾਜ਼ਾ ਹੁਣੇ ਐਕਸੀਡੈਂਟ ਹੋਇਆ। ਆ ਵੇਖੋ, ਬੰਦਿਆਂ ਨੂੰ ਚੱਕ ਕੇ, ਦੋ ਬੰਦੇ ਜਾਣੀ ਕਿ ਹੁਣ ਜ਼ਖਮੀ ਹੋ ਗਏ ਆ, ਉਹਨਾਂ ਨੂੰ ਚੱਕ ਕੇ ਹਸਪੀਟਲ ਲੈ ਗਏ, ਸਰਕਾਰੀ ਹਸਪੀਟਲ ਜੈਤੋ ਵਿਖੇ ਲੈ ਗਏ ਆ। ਇਹ ਕਾਰਨ ਕੀ, ਐਕਸੀਡੈਂਟ ਹੋਣ ਦਾ ਕਾਰਨ ਇਹ ਵੇਖੋ ਕਿ ਜਿਹੜਾ ਇਹ ਟਰਾਲਾ, ਟਰਾਲੇ ਦੇ ਇੱਧਰ ਕੋਈ ਫਲੈਕਸੀ ਜਿਹੜਾ ਜਗਦੇ ਹੁੰਦੀਆਂ ਲਾਈਟਾਂ ਸਾਈਡਾਂ ਤੇ ਇੱਥੇ ਲੱਗੀਆਂ ਹੁੰਦੀਆਂ। ਆਮ ਤੌਰ ਤੇ ਅਸੀਂ ਤੂੜੀ ਵਾਲੇ ਭੁੰਗਾਂ ਦੇ ਨਾਲ ਵੇਹਨੇ ਆ, ਇੱਧਰਲੇ ਪਾਸੇ ਲਾਈਟਾਂ ਲੱਗੀਆਂ ਹੁੰਦੀਆਂ ਕਿ ਜਿਹੜਾ ਦੂਰੋਂ ਆ ਰਿਹਾ ਜਾਂ ਪਿੱਛੋਂ ਆ ਰਿਹਾ, ਉਹਨੂੰ ਪਤਾ ਲੱਗ ਜਾਂਦਾ ਵੀ ਕੋਈ ਟਰਾਲਾ ਆ ਰਿਹਾ, ਕਿੰਨੀ ਕੁ ਜਾਣੀ ਕਿ ਇਹ ਸੜਕ ਘੇਰਦਾ, ਕਿੰਨਾ ਕੁ ਚੌੜੀ ਜਗ੍ਹਾ ਇਹ ਲੈ ਕੇ ਜਾ ਰਿਹਾ। ਜਦੋਂ ਉਧਰੋਂ ਆ ਰਿਹਾ ਹੁੰਦਾ, ਉਹਨੂੰ ਇਹ ਨਹੀਂ ਪਤਾ ਕਿ ਇਹ ਸੜਕ ਜਿੰਨੀ ਕਿ ਪਿੱਛੇ ਇਹਦੇ ਟਰੈਕਟਰ ਟਰਾਲੀ ਪਾਈ ਆ ਜਾਂ ਕੋਈ ਹੋਰ ਚੀਜ਼ ਆ ਰਹੀ ਆ, ਕੀ ਆ ਰਿਹਾ, ਕੀ ਨਹੀਂ ਆ ਰਿਹਾ, ਕੁਝ ਨਹੀਂ ਪਤਾ ਹੁੰਦਾ। ਇਧਰ ਇੱਕ ਹੋਰ ਵੀ ਪਿੱਛੇ ਜਾਣੀ ਕਿ ਇੱਕ ਕਾਰਨ ਹੋਰ ਵੀ ਹੋ ਸਕਦਾ, ਜਿਹੜੀਆਂ ਇਸ ਰੋਡ ਦੇ ਉੱਤੇ ਲਾਈਟਾਂ ਲੱਗੀਆਂ, ਲਾਈਟਾਂ ਕੁਝ ਜਗਦੀਆਂ, ਕੁਝ ਨਹੀਂ ਜਗਦੀਆਂ। ਲਾਈਟਾਂ ਲਾਈਆਂ ਪਈਆਂ ਸੜਕ ਦੇ ਉੱਤੇ, ਕੁਝ ਜਗਦੀਆਂ, ਕੁਝ ਨਹੀਂ ਜਗਦੀਆਂ, ਖਰਾਬ ਲਾਈਟਾਂ ਹੋਈਆਂ ਪਈਆਂ ਨੇ। ਕੁਝ ਕਾਰਨ ਇਹ ਵੀ ਹੋ ਸਕਦਾ। ਇੱਧਰ ਸਾਡੇ ਨਾਲ ਵੀਰ ਨੇ ਜਿਹੜੇ ਇੱਥੇ ਜਦੋਂ ਐਕਸੀਡੈਂਟ ਹੁੰਦਾ, ਤੁਸੀਂ ਕੋਲੇ ਸੀ ਉਦੋਂ?
ਮੇਰਾ ਦੋਸਤ ਸੀ ਇੱਥੇ ਦਸ਼ਮੇਸ਼ ਮੋਟਰ ਗੈਰੇਜ ਆ, ਮੈਂ ਉਹਦੇ ਕੋਲ ਬੈਠਾ ਸੀਗਾ। ਐਕਸੀਡੈਂਟ ਹੋਇਆ, ਅਸੀਂ ਭੱਜ ਕੇ ਆਏ ਆ। ਹੁਣ ਇਹ ਨਹੀਂ ਪਤਾ ਵੀ ਰੱਬ ਜਾਣਦਾ ਗਲਤੀ ਕਿਹਦੀ ਸੀ, ਪਰ ਮੇਨ ਗਲਤੀ ਇਹ ਬਣੀ ਵੀ ਨੰਬਰ ਪਲੇਟ ਹੈ ਨਹੀਂ ਇਹਦੇ। ਜੇ ਕੋਈ ਘਟਨਾ ਵੀ ਹੋ ਗਈ, ਨੰਬਰ ਪਲੇਟ ਹੈ ਨਹੀਂਗਾ। ਐਕਸੀਡੈਂਟ ਹੋਇਆ ਤਾਂ ਮੁੰਡਾ ਨਾਲ ਦੀ ਨਾਲ ਭੱਜ ਗਿਆ। ਕਿਉਂਕਿ ਆਪਣਾ ਮੁੱਢਲਾ ਫਰਜ਼ ਬਣਦਾ ਇਨਸਾਨੀਅਤ ਹੋਣ ਦੇ ਨਾਤੇ ਵੀ ਆਪਾਂ ਉਹਨਾਂ ਨੂੰ ਪਹਿਲਾਂ ਵੇਖੀਏ ਵੀ ਕੀ ਉਹਨਾਂ ਜ਼ਖਮ ਸੱਟ ਵੱਜੀ ਆ, ਫਿਰ ਆਪਾਂ ਐਂਬੂਲੈਂਸ ਨੂੰ ਫੋਨ ਕਰੀਏ। ਭੱਜਣਾ ਕੋਈ ਹੱਲ ਨਹੀਂ। ਇਹ ਤਾਂ ਭੱਜ ਕੇ ਗਿਆ ਤੇ ਉਹ ਨਾਲ ਦੇ ਪੀਸੀਆਰ ਵਾਲੇ ਵੀਰ ਗਸ਼ਤ ਕਰੀ ਜਾਂਦੇ ਸੀ, ਉਹਨਾਂ ਨੇ ਅੱਗੇ ਜਾ ਕੇ ਫੜ ਵੀ ਲਿਆ ਠੀਕ ਹੈ, ਤੇ ਹੁਣ ਮੁੰਡੇ ਸੀਰੀਅਸ ਸੀਗੇ ਤੇ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ, ਉਹਨਾਂ ਨੂੰ ਸਰਕਾਰੀ ਹਸਪਤਾਲ ਜੈਤੋ ਲੈ ਗਏ ਆ।
ਜੀ। ਜੀ, ਇਹ ਵੇਖੋ, ਅਣਗਹਿਲੀ ਹੋ ਸਕਦੀ ਹੈ, ਕਿਵੇਂ ਕੀ ਹੋ ਸਕਦਾ। ਇੱਧਰ ਹੋਰ ਦਿਖਾ ਦੇ, ਇਹਦੇ ਟਰਾਲੇ ਲਾਈਨਾਂ ਵਾਰ ਆ ਰਹੇ ਨੇ। ਦੋ ਪਹਿਲਾਂ ਇਧਰੋਂ ਟੱਪ ਗਏ, ਇੱਕ ਇਹ ਆ, ਦੋ ਹੋਰ ਪਿੱਛੇ ਆ। ਨੰਬਰ ਪਲੇਟ ਸ਼ਾਇਦ ਇਹਦੇ ਵੀ ਹੈ ਨਹੀਂ ਗੀ ਮੂਹਰੇ। ਵੇਖੋ, ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਲੈ, ਦੇਖੋ, ਨਹੀਂ ਹੈ ਨਹੀਂ ਗੀ ਨੰਬਰ ਪਲੇਟ ਹੈਗੀ ਆ, ਇਹਦੇ ਲੱਗੀ ਆ ਨੰਬਰ ਪਲੇਟ, ਇਹਦੇ ਲੱਗੀ ਆ। ਆਮ ਤੌਰ ਤੇ ਵੇਖੋ ਤੁਸੀਂ, ਲਾਈਟ ਨਹੀਂ ਲੱਗੀ ਹੋਈ ਸਾਈਡ ਤੇ, ਪਤਾ ਕਿਵੇਂ ਲੱਗੂਗਾ? ਉਹ ਛੋਟੇ ਕਿੱਥੋਂ ਲੈਂਦੇ ਭਰ ਕੇ?
ਇਹ ਤਾਂ ਜੀ ਇੱਧਰ ਲਿਆਂਦੇ ਆ।
ਕਿੱਥੋਂ?
ਗੁਰੂ ਸਰ ਨੂੰ।
ਗੁਰੂ ਸਰ ਤੋਂ। ਸੜਕ ਲਿੰਕ ਰੋਡ ਆ, ਡੀਡੀ ਰੋਡ ਆ?
ਲਵਾ ਲਾਂਗੇ ਆ, ਮਗਰ ਟ੍ਰੈਫਿਕ ਲੱਗ, ਇੱਕ ਮਿੰਟ ਸਾਈਡ ਤੇ ਕਰ ਲਈਏ।
ਇਹ ਵੇਖੋ, ਲਿੰਕ ਰੋਡ ਸੜਕ ਉੱਤੋਂ ਦੀ ਆਏ ਆ। ਜੇ ਇਹ ਹਾਦਸਾ ਇੱਕ ਡੀਡੀ ਰੋਡ ਸੜਕ ਦੇ ਉੱਤੇ ਹੋ ਸਕਦਾ ਤੇ ਲਿੰਕ ਰੋਡ ਦੇ ਉੱਤੇ ਸੜਕ ਹਾਦਸਾ ਕਿਉਂ ਨਾ ਹੋਊਗਾ? ਹਾਦਸਾ ਹੋ ਗਿਆ, ਬੰਦਾ ਭੱਜ ਗਿਆ। ਜੇ ਬੰਦਾ ਕੱਲਾ, ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਮੌਕੇ ਤੇ ਜਾਣੀ ਕਿ ਮੌਤ ਵੀ ਹੋ ਸਕਦੀ ਆ। ਘਰਦਿਆਂ ਨੂੰ ਕੀ ਪਤਾ ਲੱਗੂ ਪਿੱਛੇ ਕੌਣ ਮਾਰ ਕੇ ਸੁੱਟ ਗਿਆ, ਕੌਣ ਨਹੀਂ ਸੁੱਟ ਗਿਆ। ਜਿਵੇਂ ਹੁਣ ਆਹ ਵੇਖੋ, ਰੋਡ ਦੇ ਉੱਤੇ ਹੀ ਦੇਖ ਲਓ, ਤੁਹਾਡੇ ਸਾਹਮਣੇ ਆ। ਜੇ ਐਡੇ ਰੋਡ ਦੇ ਉੱਤੇ ਐਕਸੀਡੈਂਟ ਹੋ ਸਕਦਾ ਤੇ ਲਿੰਕ ਰੋਡ ਦੇ ਉੱਤੇ, ਗੁਰਸ਼ਰਨ ਜੀ, ਤੁਸੀਂ ਕਿਵੇਂ ਦੇਖੋਗੇ ਜਿਹੜੇ ਇਹ ਟਰਾਲੇ ਲਿੰਕ ਰੋਡ ਦੇ ਉੱਤੇ ਵੀ ਚੱਲਦੇ ਆ?
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਹੁਣ ਜਦੋਂ ਐਂਬੂਲੈਂਸ ਆਈ ਆ, ਮੈਂ ਐਂਬੂਲੈਂਸ ਵਾਲੇ ਮੁੰਡੇ ਨਾਲ ਇਹਨਾਂ ਮੁੰਡਿਆਂ ਨੂੰ ਐਂਬੂਲੈਂਸ ਦੇ ਵਿੱਚ ਪਾਇਆ। ਇੱਥੇ ਇਕੱਠ ਹੋ ਗਿਆ ਸੀ, 20-25 ਬੰਦੇ ਹੋਣਗੇ, ਕੋਈ ਸਾਡੀ ਮਦਦ ਵਾਸਤੇ ਨਹੀਂ ਆਇਆ। ਇਹ ਇਨਸਾਨੀਅਤ ਦੇ ਅੰਦਰ ਡਿੱਗਦੀ ਪਈ ਹੈ। ਇਹ ਆਪਾਂ ਜੇ ਆਪਾਂ ਕਹਿ ਦਈਏ ਨਿਘਾਰ ਹੈ ਇਨਸਾਨੀਅਤ ਦਾ ਵੀ ਇਨਸਾਨ ਇਨਸਾਨ ਨੂੰ ਵੇਖ ਕੇ ਜਰਦਾ ਨਹੀਂ। ਜੇ ਕੋਈ ਐਮਰਜੈਂਸੀ ਹੈ, ਇਹਦੀ ਜਗ੍ਹਾ ਕੋਈ ਆਪਣਾ ਵੀ ਹੋ ਸਕਦਾ ਜੀ। ਜੀ ਜੀ ਠੀਕ ਹੈ, ਐਵੇਂ ਨੇ ਫੇਟ ਮਾਰੀ, ਨਾਲ ਨਾ ਭੱਜ ਗਿਆ। ਜੇ ਬੰਦੇ ਇਕੱਲੇ ਹੁੰਦੇ, ਕੋਈ ਆਸੇ-ਪਾਸੇ ਨਾ ਹੁੰਦਾ, ਮਰ ਜਾਂਦੇ ਪਏ ਪਏ।
ਜੀ ਜੀ
ਇਹਦਾ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਇਕੱਲਾ ਸਵਾਦ ਲੈਣ ਵਾਸਤੇ ਨਾ ਖੜੋ, ਵੀ ਜੇ ਆਪਾਂ ਇਕੱਠੇ ਹੋ ਗਏ ਤਾਂ ਹੱਥ ਪਾਓ ਉਹਨਾਂ ਨੂੰ। ਐਂਬੂਲੈਂਸ ਜੇ ਬੁਲਾ ਲਈ, ਫੋਨ ਲਾ ਕੇ ਅਸੀਂ ਐਂਬੂਲੈਂਸ ਨੂੰ ਬੁਲਾਇਆ, ਅਸੀਂ ਚੱਕ ਕੇ ਉਹਨਾਂ ਨੂੰ ਐਂਬੂਲੈਂਸ 'ਚ ਪਾਇਆ, ਲੋਕੀ ਖੜੇ ਤਮਾਸ਼ਾ ਵੇਖੀ ਜਾਂਦੇ ਸੀ।
ਜੀ, ਜਾਣੀ ਕਿ ਜਦੋਂ ਐਕਸੀਡੈਂਟ ਹੁੰਦਾ, ਲੋਕ ਵੀਡੀਓ ਬਣਾਉਣ ਤੇ ਹੋ ਜਾਂਦੇ ਆ, ਜਾਣੀ ਕਿ ਉਹਨੂੰ ਚੱਕਦੇ ਨਹੀਂ। ਇਹ ਕਹਿੰਦਾ ਭਾਵੇਂ ਹੀ
ਇਹੀ ਆ ਵੀ ਸੋਸ਼ਲ ਮੀਡੀਆ ਜ਼ਮਾਨਾ ਬਣ ਗਿਆ, ਲੋਕ ਸਵਾਦ ਲੈਂਦੇ ਆ। ਠੀਕ ਹੈ, ਕਈ ਲੋਕ ਫੋਨ ਮਾਰੀ ਜਾਂਦੇ ਆ, ਉਹ ਐਕਸੀਡੈਂਟ ਹੋ ਗਿਆ, ਭੱਜ ਗਿਆ ਜੀ। ਵੀ ਮੇਨ ਕੰਮ ਆਪਣੀ ਐਂਬੂਲੈਂਸ ਨੂੰ ਫੋਨ ਲਾਓ ਤੇ ਆਪਾਂ ਬੰਦੇ ਨੂੰ ਚੱਕ ਕੇ ਐਂਬੂਲੈਂਸ 'ਚ ਪਾਈਏ। ਉਹ ਬੰਦੇ ਤੇ ਭੱਜ ਕੇ ਗਿਆ ਤੇ ਪੀਸੀਆਰ ਵਾਲੇ ਨੇ ਫੜ ਲਿਆ, ਵੀ ਭੱਜ ਕੇ ਤਾਂ ਜਾ ਹੀ ਨਹੀਂ ਸਕਦਾ, ਟਰੈਕਟਰ ਤੇ ਇੱਥੇ ਖੜਾ ਹੈਗਾ, ਫੜਿਆ ਜਾਣਾ ਹੀ ਹੈ। ਵੀ ਪਹਿਲਾਂ ਮੁੱਢਲਾ ਆਪਣਾ ਫਰਜ਼ ਬਣਦਾ ਵੀ ਉਹਨਾਂ ਨੂੰ ਆਪਾਂ ਐਂਬੂਲੈਂਸ ਨੂੰ ਫੋਨ ਕਰਦਾ ਉਹ, ਫਿਰ ਆਪਾਂ ਕਹਿ ਵੀ ਦਿੰਦੇ ਵੀ ਚੱਲ ਇਨਸਾਨ ਸੀਗਾ ਵੀ ਉਹਨੇ ਹੈਲਪ ਕੀਤੀ ਉਹਦੀ।
ਜੀ, ਇੱਕ ਇਹ ਗੱਲ ਬਣਦੀ ਹੈ, ਮੈਨੂੰ ਦੱਸੋ ਵੀ ਜਿਹੜੇ ਇਹ ਟਰਾਲੇ ਆ, ਇਹ ਦਿਨੇ ਕਿਉਂ ਨਹੀਂ ਜਾਂਦੇ, ਰਾਤ ਨੂੰ ਸੜਕਾਂ ਤੇ ਕਿਉਂ ਦੌੜਦੇ ਆ ਇਹ?
ਨਹੀਂ, ਦਿਨੇ ਵੀ ਓਵਰਲੋਡ ਹੁੰਦੇ ਆ, ਪਰ ਇਹਦਾ ਵੀ ਪ੍ਰੋਸੈਸ ਬਣਨਾ ਚਾਹੀਦਾ ਵੀ ਜਿਹੜਾ ਵੀ ਇਹਨਾਂ ਨੂੰ ਜਿਹੜੀ ਇਹਨਾਂ ਓਵਰਲੋਡ ਹੈ, ਇਹ ਇਸ ਟਾਈਮ ਓਵਰਲੋਡ ਹੈ, ਵੀ ਇਹ ਆਪਦਾ ਤੇਲ ਬਚਾਉਂਦੇ ਆ, ਵੀ ਇਹਨਾਂ ਦਾ ਕਪੈਸਿਟੀ ਹੋਣੀ ਚਾਹੀਦੀ ਹੈ ਵੀ ਇੰਨੀ ਕਪੈਸਿਟੀ ਤੱਕ ਇਹ ਭਰੇ ਜਾਣ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੂਰੀ, ਕਿਉਂਕਿ ਇਹ ਨਾ ਜਿਹੜੇ ਰੂਲ ਹੈ, ਰੂਲ ਸਰਕਾਰ ਨੇ ਸਮੇਂ ਦੇ ਹਿਸਾਬ ਨਾਲ ਬਣਾਉਣੇ ਹੁੰਦੇ ਆ। ਵੀ ਹੁਣ ਟੈਕਨੀਕਲ ਯੁੱਗ ਆ ਗਿਆ, ਫਿਰ ਉਹਨਾਂ ਨੇ ਆਪਣੇ ਆਪਾਂ ਕਹਿ ਦਈਏ ਵੀ IT cell ਬਣ ਗਏ, IT ਕਾਨੂੰਨ ਬਣ ਗਏ ਅੱਗੇ ਦੇ ਅੱਗੇ, ਉਸ ਹਿਸਾਬ ਨਾਲ ਜਿਹੜੇ ਰੋਡ ਸੇਫਟੀ ਰੂਲ ਵੀ ਇਹਨਾਂ ਨੂੰ ਨਾ ਮੌਕੇ ਤੇ ਵੇਖਦੇ ਵੇਖਦੇ ਵੀ ਜਿਵੇਂ ਭੁੰਗਾਂ ਵਾਲੀਆਂ ਟਰਾਲੀਆਂ ਭਰ ਕੇ ਜਾਂਦੀਆਂ, ਇਹ ਟਰਾਲੀਆਂ ਭਰ ਕੇ ਜਾਂਦੀਆਂ, ਇਹ ਓਵਰਫਲੋ ਹੁੰਦੀਆਂ, ਓਵਰਲੋਡ ਹੁੰਦੀਆਂ, ਇਹਨੂੰ ਵੇਖਦੇ ਵੇਖਦੇ ਕਾਨੂੰਨ ਨੂੰ ਅਪਗ੍ਰੇਡ ਕਰਨਾ ਚਾਹੀਦਾ, ਉਹ ਇਹ ਅਪਗ੍ਰੇਡ ਕਰਨਾ ਚਾਹੀਦਾ ਕਾਨੂੰਨ ਨੂੰ।
ਨਹੀਂ, ਭੁੰਗਾਂ ਵਾਲੀਆਂ ਟਰਾਲੀਆਂ ਦੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਭੁੰਗਾਂ ਵਾਲੀਆਂ ਟਰਾਲੀਆਂ ਦੇ ਇੱਥੇ ਲਾਈਟਾਂ ਲੱਗੀਆਂ ਹੋਣੀਆਂ ਚਾਹੀਦੀਆਂ, ਲਾਈਟਾਂ ਲੱਗੀਆਂ ਹੁੰਦੀਆਂ, ਪਤਾ ਲੱਗ ਜਾਂਦਾ।
ਹਰੇਕ ਟਰਾਲੀ ਤੇ ਨਹੀਂ ਲੱਗੀਆਂ ਹੁੰਦੀਆਂ ਵੀ ਭਰੋ ਹੀ ਓਨੀ, ਓਵਰਲੋਡ ਨਾ ਭਰੋ, ਕਿਉਂ ਕਿਸੇ ਦੀ ਜਾਨ ਨਾਲ ਖੇਡਣਾ ਆਪਾਂ। ਕਈ ਟਰਾਲੀਆਂ ਵਾਲਿਆਂ ਦੇ ਲਾਈਟਾਂ ਵੀ ਨਹੀਂ ਜਗਦੀਆਂ ਹੁੰਦੀਆਂ। ਇਹ ਸਿਸਟਮ ਨੂੰ ਵੇਖ ਕੇ ਇਹਨਾਂ ਨੂੰ ਅਪਗ੍ਰੇਡ ਕਰਨੇ ਚਾਹੀਦੇ ਆ, ਸਖਤ ਐਕਸ਼ਨ ਲੈਣਾ ਚਾਹੀਦਾ।
ਇੱਧਰ ਹੋਰ ਵੀ ਖੜੇ ਨੇ, ਪੁੱਛਾਂਗੇ। ਤੁਸੀਂ ਜਿਹੜਾ ਐਕਸੀਡੈਂਟ ਹੋਇਆ ਕਿਵੇਂ ਦੇਖੋਗੇ ਇਹਨੂੰ?
ਬਈ ਗਲਤੀ ਹੈ ਯਾਰ ਇਹ ਤਾਂ, ਇਹਨਾਂ ਨੂੰ ਦੇਖਣਾ ਚਾਹੀਦਾ ਟਰਾਲੀ ਵਾਲਿਆਂ ਨੂੰ ਇਹ ਜਮਾਂ ਨਹੀਂ ਦੇਖਦੇ ਬਾਈ।
ਜੀ।
ਪਿੱਛੇ ਵੀ ਇੱਕ ਹੋਇਆ, ਮੈਂ ਫਰੀਦਕੋਟੋਂ ਆਇਆ ਹੁਣ, ਉਹ ਵੀ ਵਿਚਾਰੇ ਮੁੰਡੇ ਦੇ ਸੱਟ ਵੱਜ ਗਈ ਤੇ ਟਰੈਕਟਰ ਭਜਾ ਲੈਂਦੇ ਆ।
ਨਹੀਂ, ਉਹ ਕਾਹਦੇ ਨਾਲ ਹੋਇਆ ਜਿਹੜਾ ਪਿੱਛੇ ਹੋਇਆ?
ਆਹੀ ਆ ਵੀ ਟਰੱਕ ਟਰੈਕਟਰ ਵਾਲਿਆਂ ਨਾਲ, ਇਹਨਾਂ ਦੀ ਬਈ ਦਾਰੂ ਪੀਤੀ ਹੁੰਦੀ ਐ ਇਸ ਵੇਲੇ ਯਾਰ।
ਤੁਸੀਂ ਹੁਣ ਫਰੀਦਕੋਟ ਤੋਂ ਆਏ ਆ? ਉੱਥੇ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਜੇ ਹੋਇਆ?
ਉੱਥੇ ਐਕਸੀਡੈਂਟ ਨਹੀਂ, ਉੱਥੇ ਮਾੜੀ ਜੀ ਫੇਟ ਵੱਜੀ ਸੀ, ਚੱਲ ਉਹ ਮੁੰਡੇ ਦਾ ਬਚਾਅ ਰਹਿ ਗਿਆ ਬਾਈ।
ਚਲੋ, ਐਕਸੀਡੈਂਟ ਹੋ ਜਾਣਾ ਸੀ, ਕੁਦਰਤੀ ਬਚ ਗਿਆ, ਉਹਦੇ ਕਰਮਾਂ ਨੂੰ ਬਚ ਗਿਆ। ਇਹ ਹੋਇਆ ਇਸੇ ਕਾਰਨ ਹੀ ਹੈ?
ਹਾਂਜੀ ਬਾਈ।
ਕਿੰਨਾ ਕੁ ਵਜੇ ਦਾ ਟਾਈਮ ਸੀ ਉਹਨੂੰ?
ਸਾਹਮਣੋਂ ਆਉਂਦਾ ਸੀ ਬਾਈ, ਉਹ ਟਰੈਕਟਰ ਵਾਲਾ ਤੇਜ਼ ਸੀ, ਉਹਨੂੰ ਆਹ ਚੀਜ਼ ਨਹੀਂ ਦਿਖੀ। ਉਹ ਇੱਥੋਂ ਬਸ ਮਾੜਾ ਜਿਹਾ ਕੱਟ ਲੱਗ ਗਿਆ ਤੇ ਬਚਾਅ ਹੋ ਗਿਆ ਉਹਦਾ।
ਉਹੀ ਗੱਲ ਅਸੀਂ ਕਰਦੇ ਆਂ ਵੀ ਜਿਹੜੀ ਇਹ ਟਰਾਲੀ ਆ ਭਰੀ ਹੁੰਦੀ ਆ ਰਾਤ ਬਰਾਤੇ, ਕਿਸੇ ਨੂੰ ਕਿ ਟਰਾਲੀ ਦਾ ਆਮ ਤੌਰ ਤੇ ਇੰਨੀ ਹੈ, ਜੇ ਆਪਾਂ ਵੇਹਣੇ ਆ ਆਪਾਂ ਟਰਾਲੀ ਇੰਨੀ ਕਿ 6 ਫੁੱਟ ਚੌੜੀ ਹੁੰਦੀ ਹੈ ਟਰਾਲੀ, ਤੇ ਇਹਦਾ ਵੇਖੋ 10 11 ਫੁੱਟ ਚੌੜਾ, ਜਾਣੀ ਕਿ ਕੀ ਪਤਾ ਕਿੰਨੀ ਰਾਹ 'ਚ ਰੋਕੀ ਆਉਂਦਾ।
ਤੂੜੀ ਵਾਲੇ ਹੁੰਦੇ ਆ ਬਾਈ, ਉਹਨਾਂ ਦੇ ਨਾ ਇੱਥੇ ਪੀਪੀ ਟੰਗੀ ਹੁੰਦੀ ਆ ਦੋਨੇ ਸਾਈਡ ਜੀ। ਉਹ ਆਹ ਲਾਈਟਾਂ ਕਰ ਲੈਂਦੇ ਆ ਬੰਦ, ਜਦੋਂ ਮੂਹਰੋਂ ਕੋਈ ਚੀਜ਼ ਆਉਂਦੀ ਆ, ਬੰਦੇ ਨੂੰ ਸਾਫ਼ ਦੀਂਦਾ ਗਾ ਵੀ ਇਹ ਭੌਂਗਾ ਤੂੜੀ ਵਾਲਾ ਹੀ ਆ, ਪਰ ਇਹ ਦੀਂਦੀ ਨਹੀਂ, ਮੂਹਰੋਂ ਟਰੈਕਟਰ ਹੀ ਦੀਂਦਾ ਇਕੱਲਾ ਬਾਈ, ਤੇ ਉਹ ਮੁੰਡੇ ਦਾ ਇੱਥੋਂ ਲੰਘ ਗਿਆ ਸੀ ਕੋਲ ਦੀ।
ਉਹ ਤਾਂ ਫੇਟ ਵੱਜੀ ਨਾ ਕੁਦਰਤੀ, ਜਾਣੀ ਕਿ ਬਚ ਗਿਆ।
ਹਾਂਜੀ।
ਜੀ, ਉਹ ਗੁਰਸ਼ਰਨ ਜੀ, ਹਾਦਸਾ ਹੁੰਦਾ ਹੈ, ਉਦੋਂ ਬਾਅਦ ਕੋਈ ਬੰਦਾ ਪਹੁੰਚਦਾ ਇੱਥੇ?
ਇੱਥੇ ਜੀ ਅਸੀਂ ਐਂਬੂਲੈਂਸ ਨੂੰ ਫੋਨ ਕਰਦੇ ਆ, ਇੱਥੇ ਐਂਬੂਲੈਂਸ ਆ ਜਾਂਦੀ ਆ ਤੇ ਨਾ ਇੱਥੇ 20 25 ਲੋਕ ਇਕੱਠੇ ਹੋ ਜਾਂਦੇ ਆ। ਐਡੇ ਘਟੀਆ ਲੋਕ, ਕਿਸੇ ਨੇ ਮੁੰਡੇ ਨੂੰ ਹੱਥ ਨਹੀਂ ਪਾਇਆ। ਐਡੇ ਘਟੀਆ ਲੋਕ, ਕਿਸੇ ਨੇ ਹੱਥ ਨਹੀਂ ਪਾਇਆ। ਮੈਂ ਉਹਦੇ ਡਰਾਈਵਰ ਨਾਲ ਹੱਥ ਪਵਾ ਕੇ ਮੁੰਡੇ ਨੂੰ ਐਂਬੂਲੈਂਸ 'ਚ ਬਿਠਾਇਆ ਤੇ ਉਹ ਦੂਜੇ ਮੁੰਡੇ ਨੂੰ ਚੱਕਣ ਲੱਗੇ ਨਾ, ਉਹਨੇ ਬਾਰੀ ਖੋਲੀ ਸੀ ਐਂਬੂਲੈਂਸ ਵਾਲੇ ਨੇ। ਉਹ ਕਹਿੰਦਾ, ਬਈ ਐਂਬੂਲੈਂਸ ਬਈ ਬਾਰੀ ਬੰਦ ਕਰੀ, ਮੈਂ ਲੈ ਕੇ ਜਾਣਾ। 20 ਬੰਦੇ ਖੜੇ, 20 ਚੋਂ ਕਿਸੇ ਨੇ ਐਂਬੂਲੈਂਸ ਬਾਰੀ ਨਹੀਂ ਬੰਦ। ਮੈਂ ਪਾਸੇ ਤੋਂ ਘੁੰਮ ਕੇ ਐਂਬੂਲੈਂਸ ਦੀ ਬਾਰੀ ਬੰਦ ਕਰੀ। ਐਡੇ ਘਟੀਆ ਲੋਕ, 20 25 ਬੰਦੇ ਤੇ ਇਕੱਠੇ ਹੋ ਗਏ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੰਨਾ ਇਸ ਟਾਈਮ ਉਹਨਾਂ ਦਾ ਹਰਖ ਆ ਰਿਹਾ।
ਜੀ, ਜਾਣੀ ਕਿ ਲੋਕਾਂ 'ਚ ਜਿਹੜੀ ਹਮਦਰਦੀ ਕਹਿੰਦੇ ਆ, ਜਾਣੀ ਕਿ ਉਹ ਮਰੀ ਆ, ਖਤਮ ਹੈ।
ਤੇ ਉਹਨਾਂ ਖਤਮ ਹੋ ਰਹੀ ਹੈ ਜੀ। ਇਹ ਆਪਾਂ ਕਹਿੰਦੇ ਨਿਘਾਰ ਹੈ ਇਨਸਾਨੀਅਤ ਦਾ। ਜੀ। ਜੇ ਉਹਨੇ ਜਗ੍ਹਾ ਕਿਸੇ ਦਾ ਉਹਨਾਂ ਦਾ ਆਪਦਾ ਹੁੰਦਾ ਕੋਈ।
ਜੀ, ਜਾਣੀ ਕਿ ਇਕੱਠੇ ਹੋਣ ਦੀ ਲੋੜ ਸੀ ਉਹਦੇ ਨਾਲ, ਜਾਣੀ ਕਿ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ ਲੋੜ ਸੀ ਉਹਨੂੰ, ਜਾਣੀ ਕਿ ਜਦੋਂ ਬੰਦਾ ਡਿੱਗ ਪਿਆ ਸੀ, ਉਹਨੂੰ ਚੱਕ ਕੇ ਗੱਡੀ ਦੇ ਵਿੱਚ ਪਾਉਣ ਦੀ ਲੋੜ ਸੀ। ਜਾਣੀ ਕਿ ਲੋਕ ਉਦੋਂ ਉਸ ਵਕਤ ਵੀਡੀਓ ਬਣਾਉਣ ਲੱਗ ਜਾਂਦੇ ਆ ਵੀ ਵੀਡੀਓ ਬਣਾਈਏ, ਉਹਨੂੰ ਬਚਾਉਣ ਵਾਲੇ ਪਾਸੇ ਘੱਟ ਹੁੰਦੇ ਆ ਤੇ ਵੀਡੀਓ ਵਾਲੇ ਪਾਸੇ ਲੋਕ ਜ਼ਿਆਦਾ ਹੁੰਦੇ ਆ।
ਇਹ ਜੀ ਮੈਂ ਤੁਹਾਨੂੰ ਹੁਣ ਦੱਸਦਾ, 25 ਲੋਕ ਇਕੱਠੇ ਹੋ ਗਏ ਇੱਥੇ, ਠੀਕ ਹੈ, ਬਾਰੀ ਤੱਕ ਨਹੀਂ ਬੰਦ ਕੀਤੀ। ਜੇ ਬਾਰੀ ਬੰਦ ਕਰੋਗੇ ਤਾਂ ਐਂਬੂਲੈਂਸ ਤੁਰੂਗੀ? ਉਹ ਐਂਬੂਲੈਂਸ ਤੋਂ ਮੁੰਡਾ ਮੋੜ ਕੇ ਲਿਆਇਆ ਇੱਥੇ ਮੋਟਰਸਾਈਕਲ, ਠੀਕ ਹੈ, ਡਿੱਗ ਪਿਆ, ਵੇਖੀ ਜਾਂਦੇ ਆ, ਕੌਣ ਆ, ਅੱਛਾ ਅੱਛਾ ਕੌਣ ਆ, ਐਂ ਕਰੀ ਜਾਂਦੇ ਆ ਵੀ ਤੁਸੀਂ ਵੇਖ ਲਓ, ਕੋਈ ਮੋਟਰਸਾਈਕਲ ਦਾ ਨੰਬਰ ਸਰਚ ਕਰ ਲਓ ਵੀ ਪਤਾ ਲੱਗੇ ਆਪਣਾ ਮੁੰਡਾ ਕੌਣ ਹੈ। ਉਹਨਾਂ ਦੇ ਕੋਈ ਜੇਬ 'ਚ ਵੇਖ ਲਓ, ਫੋਨ ਵੇਖ ਲਓ ਵੀ ਕੋਈ ਫੋਟੋ ਤੋਂ ਪਛਾਣ ਆ ਜਾਂਦੀ ਆਪਾਂ ਨੂੰ, ਕਿਉਂਕਿ ਜ਼ਖਮੀ ਸੀ, ਉਹਨਾਂ ਨੂੰ ਨਹੀਂ ਫੇਸ ਤੋਂ ਨਹੀਂ ਪਤਾ ਲੱਗਦਾ ਵੀ ਇਹ ਮੁੰਡੇ ਕੌਣ ਹੈ। ਵੀ ਇਹੀ ਜੇ ਐਕਸੀਡੈਂਟ ਥੋੜਾ ਪਿੱਛੇ ਹੋ ਜਾਂਦਾ, ਮੁੰਡੇ ਮਰ ਜਾਂਦੇ। ਡਰਾਈਵਰ ਨੇ ਐਕਸੀਡੈਂਟ ਕੀਤਾ, ਭੱਜ ਗਿਆ ਨਾਲ ਦੀ ਨਾਲ। ਜੇ ਐਕਸੀਡੈਂਟ ਥੋੜਾ ਪਿੱਛੇ ਹੋ ਜਾਂਦਾ, ਇਹ ਥੋੜਾ ਆਬਾਦੀ ਵਾਲੇ ਏਰੀਏ ਸੀਗਾ ਤੇ ਇਹ ਮੁੰਡਿਆਂ ਦਾ ਵੀ ਅਸੀਂ ਚੱਲ ਐਂਬੂਲੈਂਸ ਨੂੰ ਫੋਨ ਕਰਤਾ, ਐਂਬੂਲੈਂਸ ਵਾਲਾ ਮੁੰਡਾ 2 ਮਿੰਟ ਤੋਂ ਪਹਿਲਾਂ ਪਹਿਲਾਂ ਆ ਗਿਆ।
ਨਹੀਂ, ਕੁਝ ਪਤਾ ਲੱਗਿਆ ਵੀ ਇਹ ਜਿਹੜੇ ਮੁੰਡੇ ਕਿੰਨੀ ਕੁ ਉਮਰ ਦੱਸੀ ਜਾ ਰਹੀ ਇਹਨਾਂ ਦੀ?
ਆਹੀ 16 ਤੋਂ 20 ਸਾਲ ਦੇ ਵਿੱਚ ਵਿੱਚ ਸੀ ਦੋਨੇ ਮੁੰਡੇ।
ਦੋ ਜਣੇ ਸੀ ਮੋਟਰਸਾਈਕਲ ਤੇ?
ਦੋ ਜਣੇ ਸੀ, ਇੱਕ ਸਰਦਾਰ ਸੀ, ਇੱਕ ਮੋਨਾ ਸੀ ਮੁੰਡਾ।
ਤੇ ਕੁਝ ਪਤਾ ਲੱਗਿਆ ਵੀ ਕਿਹੜੇ ਪਿੰਡ ਦੇ ਸੀ, ਜੈਤੋ ਸ਼ਹਿਰ ਦੇ ਆ ਜਾਂ?
ਜੈਤੋ ਦੀ ਹੈ ਜੀ, ਇੱਥੇ ਨਾਲ ਹੀ ਡੈਂਟਰ ਦੀ ਦੁਕਾਨ ਤੇ ਲੱਗੇ ਵੇ ਇੱਕ ਦੋ ਮੁੰਡੇ। ਅੱਛਾ। ਇੱਥੋਂ ਦੀ ਜੈਤੋ ਦੀ ਆ।
ਕਿਹੜੇ ਡੈਂਟਰ ਦੇ ਲੱਗੇ ਆ, ਕੋਈ ਪਤਾ ਕੁਝ?
ਜੱਗੇ ਡੈਂਟਰ ਦੇ ਲੱਗੇ ਵੇ ਜੀ, ਉੱਥੇ ਦੱਸਿਆਗਾ ਜਦੋਂ ਫੋਨ ਕੱਢਿਆ ਤੇ ਐਂਬੂਲੈਂਸ ਵਾਲੇ ਮੁੰਡੇ ਨੇ ਦੱਸਿਆ ਵੀ ਜੱਗੇ ਦੇ ਮੁੰਡੇ ਲੱਗੇ। ਫਿਰ ਜੱਗੇ ਨੂੰ ਫੋਨ ਕੀਤਾ, ਉਹ ਬੰਦੇ ਨਾਲ ਆਏ ਤੇ ਉਹਨਾਂ ਨੇ ਰੈਫਰ ਕਰਾ ਕੇ ਹੁਣ ਫਰੀਦਕੋਟ ਲੈ ਗਏ ਉਹਨਾਂ ਨੂੰ।
ਜੀ, ਓਕੇ।